بہتے دکھ او جھلدے دیش بدلے۔
ਵਾਹ ਵਾਹ।
ਬੰਦੇ ਕੌਮ ਦੇ ਜਿਹੜੇ ਦਲੇਰ ਹੁੰਦੇ। ਹਾਂ, ਢੀਮਾਂ ਓਸੇ ਹੀ ਬੇਰੀ ਨੂੰ ਪੈਂਦੀਆਂ ਨੇ, ਜਿਹੜੀ ਬੇਰੀ ਦੇ ਮਿੱਠੇ ਨੇ ਬੇਰ ਹੁੰਦੇ।
ਬੱਲੇ ਬਾਪੂ।
ਵਾਹ ਜੀ ਵਾਹ।
ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਕੈਦ ਪਿੰਜਰੇ ਬਾਜ਼ ਤੇ ਸ਼ੇਰ ਹੁੰਦੇ। ਹਾਂ, ਕਤਰੇ ਲਹੂ ਤੇ ਪਾਣੀ ਦੇ ਇੱਕ ਹੋ ਕੇ, ਸ਼ਰਫ ਮੋਤੀ ਤਾਂ ਮੁਸ਼ਕਣੇ ਫੇਰ ਹੁੰਦੇ।
ਤੇ ਜੇਕਰ ਕਿਸੇ ਇਨਸਾਨ ਨੂੰ ਦੁਖੀ ਕਰਕੇ ਤੇ ਜੀਵਨ ਆਪਣਾ ਸਫਲ ਬਣਾਇਆ, ਤਾਂ ਕੀ ਫੜ ਕੇ ਭੋਲਿਆਂ ਭਾਲਿਆਂ ਪੰਛੀਆਂ ਨੂੰ, ਤੇ ਕੈਦ ਪਿੰਜਰੇ ਦੇ ਵਿੱਚ ਪਾਇਆ ਤਾਂ ਕੀ।
ਵਾਹ ਜੀ ਵਾਹ।
ਉਹ ਬਿਰਥਾ ਖੂਨ ਸ਼ਹੀਦਾਂ ਦਾ ਨਹੀਂ ਜਾਂਦਾ, ਜਦੋਂ ਡੁੱਲਦਾ ਜੁਗ ਪਲਟਾ ਦੇਵੇ। ਹਾਂ, ਇੱਕ ਖੂਨ ਬਰੂਦ ਦੀ ਚਿਣਗ ਬਣ ਕੇ ਉਹ ਸੀਨੇ ਜਜ਼ਬਿਆਂ ਦੇ ਭਾਂਬੜ ਲਾ ਦੇਵੇ। ਇਹ ਚੜ੍ਹੇ ਤੂਫਾਨਾਂ ਨੂੰ ਸ਼ਾਂਤ ਕਰਦਾ, ਉਹ ਕਿਧਰੇ ਇਹ ਭੁਚਾਲ ਲਿਆ ਦੇਵੇ।
ਹਾਂ, ਇਹ ਖੂਨ ਮਨੁੱਖਤਾ ਲਈ ਟੀਕਾ, ਉਹ ਕੌਮਾਂ ਮੁਰਦਿਆਂ ਵਿੱਚ ਜਾਨ ਪਾ ਦੇਵੇ।
ਵਾਹ ਜੀ ਵਾਹ, ਵਾਹ। ਇਹ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਕੌਮ ਦੇ ਮਹਾਨ ਬਜ਼ੁਰਗ ਢਾਡੀ ਬਾਪੂ ਗੁਰਦਿਆਲ ਸਿੰਘ ਜੀ, ਜਿਨ੍ਹਾਂ ਲੰਮਾ ਸਮਾਂ ਪੰਥ ਦੇ ਲੇਖੇ ਵਿੱਚ ਸਾਰੰਗੀ ਦੇ ਨਾਲ ਸੇਵਾ ਕੀਤੀ ਹੈ। ਅੱਜ ਦਾਸਾਂ ਦੇ ਕੋਲ ਕੜਾਹ ਪ੍ਰਸ਼ਾਦ ਸ੍ਰੀ ਦਰਬਾਰ ਸਾਹਿਬ ਵਿਖੇ ਪ੍ਰੇਮ ਕਰਕੇ ਆਏ ਨੇ ਤੇ ਜਦੋਂ ਆਏ ਤੇ ਜਲ ਪਾਣੀ ਛਕਿਆ ਤੇ ਸਾਡਾ ਦਿਲ ਕੀਤਾ, ਕਿਉਂਕਿ ਸਾਡਾ ਇਤਿਹਾਸ ਨਾਲ ਪਿਆਰ ਆ, ਸਾਡਾ ਗੁਰੂਆਂ ਦੇ ਨਾਲ ਜੋ ਇਤਿਹਾਸ ਸੁਣੀਦਾ ਹੈ, ਲਿਖੀਦਾ ਹੈ, ਬੜਾ ਪਿਆਰ ਆ। ਤੇ ਹੀਰ ਦੇ ਵਿੱਚ ਉਹਨਾਂ ਨੇ ਬੈਂਤ ਕਰਕੇ ਸੁਣਾ ਕੇ ਤੇ ਸਾਨੂੰ ਜਿਹੜਾ ਇਹ ਅੱਜ ਨਜ਼ਾਰਾ ਦਿੱਤਾ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ, ਬਾਪੂ ਗੁਰਦਿਆਲ ਸਿੰਘ ਜੀ, ਅਰਸ਼ੀ ਸਾਹਿਬ ਜੀ ਔਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ, ਇਹਨਾਂ ਨੂੰ ਸਦਾ ਹੀ ਚੜ੍ਹਦੀਆਂ ਕਲਾ ਵਿੱਚ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ। ਇਸੇ ਤਰ੍ਹਾਂ ਪੰਥ ਦੀ, ਕੌਮ ਦੀ ਜਿਹੜੀ ਹੈ ਇਹ ਢਾਡੀ ਕਲਾ ਦੇ ਨਾਲ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਕਾਊਂਟੈਂਟ ਸਾਹਿਬ ਭਾਈ ਜਸਪਾਲ ਸਿੰਘ ਜੀ ਵੀ ਅੱਜ ਹਾਜ਼ਰ ਹੋਏ ਨੇ, ਇਹਨਾਂ ਦਾ ਵੀ ਧੰਨਵਾਦ।